ਅੱਜ ਮੈਂ ਤੁਹਾਨੂੰ ਤਿੰਨ ਅਜਿਹੇ ਸੰਕੇਤ ਦੱਸੂੰਗਾ ਜਿੱਥੋਂ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਏਗਾ ਕਿ ਸਾਡੇ ਘਰ ਦੇ ਵਿੱਚ ਕਿਸੇ ਨੇ jadu toona ਕੀਤਾ ਹੋਇਆ ਹੈ। ਕਿਉਂਕਿ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਲੋਕ ਆਉਂਦੇ ਨੇ, ਜਿਵੇਂ ਆਪਣੇ ਰਿਸ਼ਤੇਦਾਰ, ਆਪਣੇ ਸੱਜਣ ਮਿੱਤਰ, ਆਪਣੇ ਆਂਢੀ ਗੁਆਂਢੀ, ਇਹ ਚੁੱਪਚਾਪ ਆਪਣੇ ਘਰ ਆਉਂਦੇ ਨੇ ਤੇ jadu toona ਕਰਕੇ ਚਲੇ ਜਾਂਦੇ ਨੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿ ਕੌਣ ਆਪਣੇ ਬਾਰੇ ਕੀ ਸੋਚ ਰਿਹਾ ਹੈ। ਹੋ ਸਕਦਾ ਹੈ ਜਿਹਨੂੰ ਤੁਸੀਂ ਆਪਣਾ ਜ਼ਿਆਦਾ ਖਾਸ ਕਹਿੰਦੇ ਹੋ, ਉਹੀ ਤੁਹਾਡੇ ਤੇ ਜੈਲਸ ਫੀਲ ਕਰਦਾ ਹੋਵੇ, ਉਹੀ ਤੁਹਾਡੇ ਨਾਲ ਆ ਕੇ ਤੁਹਾਡੇ ਘਰ ਦੇ ਵਿੱਚ ਇਹ ਕੰਮ ਕਰਕੇ ਚਲਿਆ ਗਿਆ ਹੋਵੇ, ਕਿਉਂਕਿ ਆਪਾਂ ਤਾਂ ਉਹਨੂੰ ਆਪਣਾ ਸਮਝ ਕੇ ਘਰ ਲਿਆਉਂਦੇ ਹਾਂ ਤੇ ਉਹ ਲੋਕ ਇਹੀ ਚੀਜ਼ ਦਾ ਫਾਇਦਾ ਚੁੱਕਦੇ ਨੇ। ਜੇ ਇਹਨਾਂ ਤਿੰਨਾਂ ਵਿੱਚੋਂ ਇੱਕ ਵੀ ਸੰਕੇਤ ਤੁਹਾਨੂੰ ਮਿਲ ਰਿਹਾ ਤਾਂ ਤੁਹਾਨੂੰ ਇਹ ਗੱਲ ਸਮਝ ਜਾਣੀ ਚਾਹੀਦੀ ਹੈ ਕਿ ਕਿਸੇ ਤੁਹਾਡੇ ਆਪਣੇ ਨੇ ਇਹ ਕੰਮ ਕੀਤਾ ਹੈ ਤੇ ਤੁਹਾਡੇ ਘਰ ਦੇ ਵਿੱਚ jadu toona ਹੋ ਚੁੱਕਿਆ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਤਿੰਨ ਸੰਕੇਤਾਂ ਬਾਰੇ ਜਿੱਥੋਂ ਆਪਾਂ ਨੂੰ ਪਤਾ ਲੱਗੇਗਾ ਕਿ ਆਪਣੇ ਘਰ ਦੇ ਵਿੱਚ jadu toona ਹੋ ਚੁੱਕਿਆ ਹੈ, ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੇਕਰ ਇਹ ਕੰਮ ਹੋ ਚੁੱਕਿਆ ਹੈ ਤੇ ਆਪਾਂ ਉਸ ਨੂੰ ਰੋਕਣਾ ਕਿੱਦਾਂ ਤਾਂ ਜੋ ਆਪਣਾ ਬਹੁਤਾ ਨੁਕਸਾਨ ਨਾ ਹੋਵੇ। ਤਾਂ ਗੱਲ ਕਰਦੇ ਹਾਂ ਪਹਿਲੇ ਭਾਗ ਬਾਰੇ। ਵੈਸੇ ਤਾਂ ਇਹ ਤਿੰਨੋਂ ਸੰਕੇਤ ਬਹੁਤ ਖਾਸ ਨੇ, ਮੈਂ ਬਹੁਤ ਹੀ ਗੂੜ੍ਹੇ ਤਰੀਕੇ ਦੇ ਨਾਲ ਇਹ ਲੱਭ ਕੇ ਲੈ ਕੇ ਆਂਦੇ ਨੇ, ਪਰ ਜੋ ਤੀਸਰਾ ਸੰਕੇਤ ਹੈ ਉਹ ਬਹੁਤ ਹੀ ਜ਼ਿਆਦਾ ਖਾਸ ਹੈ, ਇਸ ਕਰਕੇ ਉਸ ਨੂੰ ਤੁਸੀਂ ਧਿਆਨ ਨਾਲ ਸੁਣਿਓ। ਗੱਲ ਕਰਦੇ ਹਾਂ ਸਭ ਤੋਂ ਪਹਿਲੇ ਸੰਕੇਤ ਦੀ। ਆਪਣੇ ਘਰ ਦੇ ਵਿੱਚ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਇਹ ਗੱਲ ਵੇਖੀ ਹੋਏਗੀ ਕਿ ਅਚਾਨਕ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਪਹਿਲਾਂ ਤਾਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ, ਪਰ ਪਤਾ ਨਹੀਂ ਅਚਾਨਕ ਘਰ ਦੇ ਵਿੱਚ ਕੀ ਹੋ ਜਾਂਦਾ ਹੈ। ਇੱਕ ਨੁਕਸਾਨ ਉੱਪਰ ਇੱਕ ਨੁਕਸਾਨ, ਆਪਾਂ ਇੱਕ ਨੁਕਸਾਨ ਠੀਕ ਕਰਕੇ ਹਟਦੇ ਹਾਂ ਤੇ ਨਾਲ ਦੀ ਨਾਲ ਦੂਸਰਾ ਹੋ ਜਾਂਦਾ ਹੈ। ਆਪਾਂ ਸਵੇਰੇ ਜਲਦੀ ਉੱਠਦੇ ਹਾਂ ਤੇ ਦੇਖਦੇ ਹਾਂ ਕਿ ਕੋਈ ਨਾ ਕੋਈ ਨੁਕਸਾਨ ਹੋਇਆ ਪਿਆ ਹੁੰਦਾ ਹੈ, ਕੋਈ ਨਾ ਕੋਈ ਮੁਸੀਬਤ ਵਿੱਚ ਆ ਕੇ ਵੱਜਦੀ ਹੈ। ਕਈ ਵਾਰ ਤਾਂ ਤੁਸੀਂ ਥੱਕ ਜਾਂਦੇ ਹੋ ਕਿ ਇੰਨੇ ਨੁਕਸਾਨ, ਇੰਨੇ ਨੁਕਸਾਨ ਮੈਂ ਕਿਵੇਂ ਝੱਲੂੰਗਾ। ਨੁਕਸਾਨ ਤੇ ਨੁਕਸਾਨ ਹੋਈ ਜਾਂਦੇ ਨੇ। ਇਹ ਨੁਕਸਾਨ ਕਿਸੇ ਵੀ ਤਰ੍ਹਾਂ ਦੇ ਹੋ ਸਕਦੇ ਨੇ, ਜਿਵੇਂ ਤੁਹਾਡੇ ਕਾਰੋਬਾਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰੀ ਆ ਗਈ, ਤੁਹਾਡੇ ਪੈਸੇ ਉੱਧਰ ਚਲੇ ਗਏ, ਜੋ ਤੁਸੀਂ ਕੋਈ ਚੀਜ਼ ਖਰੀਦਣੀ ਸੀ ਜਾਂ ਕੋਈ ਚੀਜ਼ ਖਰੀਦੀ ਹੈ ਉਹ ਖਰਾਬ ਹੋ ਜਾਂਦੀ ਹੈ। ਤੁਸੀਂ ਆਪਣਾ ਸਾਰਾ ਦਿਨ ਭੱਜਾ ਦੌੜੀ ਦੇ ਵਿੱਚ ਕੱਢ ਦਿੰਦੇ ਹੋ ਕਿ ਇਹ ਵੀ ਨੁਕਸਾਨ ਠੀਕ ਕਰ ਲਵਾਂ, ਇਹ ਵੀ ਨੁਕਸਾਨ ਠੀਕ ਕਰ ਲਵਾਂ, ਪਰ ਫੇਰ ਕੋਈ ਨਾ ਕੋਈ ਨਵਾਂ ਨੁਕਸਾਨ। ਇਹ ਸਭ ਤੋਂ ਪਹਿਲਾ ਸੰਕੇਤ ਹੈ ਕਿ ਆਪਣੇ ਘਰ ਦੇ ਵਿੱਚ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਦੂਸਰੇ ਸੰਕੇਤ ਦੀ। ਕਈ ਵਾਰ ਲੋਕ ਆਪਾਂ ਨੂੰ ਚਾਹੁੰਦੇ ਨੇ ਕਿ ਪਰੇਸ਼ਾਨ ਹੋਣ ਤੇ ਫੇਰ ਉਹ ਆਪਣੇ ਘਰ ਦੇ ਵਿੱਚ ਸਿੱਧਾ ਹੀ ਕੁਛ ਨਾ ਕੁਛ ਇਦਾਂ ਦਾ ਕਰਦੇ ਨੇ ਜਿੱਥੋਂ ਆਪਾਂ ਨੂੰ ਬਿਲਕੁਲ ਕਲੀਅਰ ਹੋ ਜਾਂਦਾ ਹੈ ਕਿ ਹੁਣ ਤੇ ਆਪਣੇ ਘਰ ਦੇ ਵਿੱਚ ਪੱਕਾ ਕਿਸੇ ਨੇ ਕੁਝ ਕੀਤਾ। ਜਿਵੇਂ ਮੰਨ ਲਓ ਕਈ ਲੋਕ ਬਾਬਿਆਂ ਦੇ ਪਿੱਛੇ ਲੱਗ ਕੇ ਆਪਣੇ ਘਰ ਦੇ ਵਿੱਚ ਕੋਈ ਚੀਜ਼ ਸਿੱਟ ਜਾਂਦੇ ਨੇ, ਜਿਵੇਂ ਸੰਧੂਰ ਦੇ ਵਿੱਚ ਪਾਣੀ ਪਾ ਕੇ ਆਪਣੇ ਘਰ ਦੇ ਵਿੱਚ ਸਿੱਟ ਜਾਂਦੇ ਨੇ ਤੇ ਆਪਾਂ ਨੂੰ ਲੱਗਦਾ ਕਿ ਸ਼ਾਇਦ ਖੂਨ ਦੇ ਸਿੱਟੇ ਨੇ। ਆਪਣੇ ਘਰ ਦੇ ਅੱਗੇ ਨਾਰੀਅਲ ਰੱਖ ਜਾਂਦੇ ਨੇ, ਖੰਭਣੀਆਂ ਵਗੈਰਾ ਰੱਖ ਜਾਂਦੇ ਨੇ। ਇਹ ਸਭ ਕੁਝ ਆਪਣੇ ਘਰ ਦੇ ਆਸ-ਪਾਸ ਜੇਕਰ ਤੁਹਾਨੂੰ ਮਿਲਦਾ ਤਾਂ ਸਮਝਿਓ ਕੋਈ ਨਾ ਕੋਈ ਤਾਂ jadu toona ਕਰ ਰਿਹਾ। ਇਹ ਬਿਲਕੁਲ ਕਲੀਅਰ ਸੰਕੇਤ ਹੈ ਕਿ ਜੇਕਰ ਇਹ ਮਿਲਦਾ ਤਾਂ ਬਿਲਕੁਲ ਕਲੀਅਰ ਹੈ ਕਿ ਕੋਈ ਨਾ ਕੋਈ ਤਾਂ ਪੰਗੇ ਲੈ ਰਿਹਾ। ਹੁਣ ਗੱਲ ਕਰਦੇ ਹਾਂ ਤੀਸਰੇ ਤੇ ਸਭ ਤੋਂ ਖਾਸ ਸੰਕੇਤ ਦੀ। ਪਹਿਲਾਂ ਆਪਣੇ ਘਰ ਦੇ ਵਿੱਚ ਬਹੁਤ ਹੀ ਵਧੀਆ ਮਾਹੌਲ ਸੀ, ਸਾਰੇ ਇੱਕ ਦੂਸਰੇ ਦੀ ਗੱਲ ਮੰਨਦੇ ਸੀ, ਪਰ ਜਦੋਂ ਕੋਈ ਨਾ ਕੋਈ ਇਦਾਂ ਦਾ ਕੰਮ ਕਰ ਦਿੰਦਾ ਹੈ, jadu toona ਕਰ ਦਿੰਦਾ, ਤਾਂ ਆਪਣੇ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਭਰਾ ਦੀ ਭੈਣ ਨਾਲ ਨਹੀਂ ਬਣਦੀ, ਮਾਂ-ਬਾਪ ਦੀ ਆਪਣੀ ਨੂੰਹ ਸੱਸ ਪੁੱਤਰ ਨਾਲ ਨਹੀਂ ਬਣਦੀ, ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਘਰ ਦੇ ਵਿੱਚ ਹਮੇਸ਼ਾ ਲੜਾਈ ਦਾ ਮਾਹੌਲ ਬਣਿਆ ਰਹਿੰਦਾ ਹੈ। ਕਿੱਥੇ ਇਹ ਚੀਜ਼ਾਂ ਆਪਣੇ ਘਰ ਦੇ ਵਿੱਚ ਵੇਖਣ ਨੂੰ ਕਿਤੇ-ਕਿਤੇ ਮਿਲਦੀਆਂ ਸੀ, ਨਹੀਂ ਤਾਂ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਹਰ ਰੋਜ਼ ਦੇਖਣ ਨੂੰ ਮਿਲਦੀਆਂ। ਘਰ ਦੇ ਸਾਰੇ ਜੀ ਇੱਕ ਦੂਸਰੇ ਤੋਂ ਅੱਕੇ ਰਹਿੰਦੇ ਨੇ। ਜਦੋਂ ਤੁਹਾਨੂੰ ਇਹ ਤੀਸਰਾ ਸੰਕੇਤ ਮਿਲੇ ਤਾਂ ਸਮਝ ਜਾਇਓ ਘਰ ਦੇ ਵਿੱਚ ਕੋਈ ਨਾ ਕੋਈ ਤਾਂ ਇਦਾਂ ਦਾ ਹੈ ਜਿਹਨੇ ਇਹ ਕੰਮ ਕੀਤਾ। ਹੁਣ ਗੱਲ ਕਰਦੇ ਹਾਂ ਵੀਡੀਓ ਦੀ ਸਭ ਤੋਂ ਖਾਸ ਕਿ ਇਹ ਜੇਕਰ ਤੁਹਾਨੂੰ ਸੰਕੇਤ ਮਿਲ ਰਹੇ ਨੇ, ਆਪਣੇ ਘਰ ਦੇ ਵਿੱਚ ਜੇਕਰ jadu toona ਹੋਇਆ ਤੇ ਆਪਾਂ ਉਸ ਤੋਂ ਬਚਣਾ ਕਿੱਦਾਂ। ਇਸ ਚੀਜ਼ ਤੋਂ ਬਚਣ ਲਈ ਤੁਸੀਂ ਸਿਰਫ ਦੋ ਕੰਮ ਕਰਨੇ ਨੇ। ਜੋ ਦੂਸਰਾ ਕੰਮ ਹੈ ਉਹਨੂੰ ਧਿਆਨ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਪਹਿਲੇ ਕੰਮ ਦੀ। ਜਾਦੂ ਟੂਣੇ ਵਾਲੇ ਦੀ ਸੋਚ ਸੀ, ਉਹਨੇ ਕਰ ਦਿੱਤਾ। ਇਹਨਾਂ ਚੀਜ਼ਾਂ ਦੇ ਨਾਲ ਆਪਣੀ ਜ਼ਿੰਦਗੀ ਵਿੱਚ ਜੋ ਫਰਕ ਪੈਣਾ ਸੀ ਪੈ ਚੁੱਕਿਆ। ਸਭ ਤੋਂ ਪਹਿਲਾ ਕੰਮ ਤੁਸੀਂ ਕੀ ਕਰਨਾ ਹੈ, ਕਿਸੇ ਵੀ ਬਾਬੇ ਕੋਲ ਨਹੀਂ ਜਾਣਾ, ਕਿਉਂਕਿ ਬਹੁਤ ਸਾਰੇ ਲੋਕ ਜਦੋਂ ਇਹ ਸੰਕੇਤ ਮਿਲਣ ਤਾਂ ਬਾਬਿਆਂ ਵੱਲ ਹੀ ਭੱਜਦੇ ਨੇ, ਬਾਬਿਆਂ ਨੂੰ ਪੈਸੇ ਲੁਟਾ ਕੇ ਆਉਂਦੇ ਨੇ। ਇਸ ਦਾ ਹੱਲ ਤੁਸੀਂ ਘਰੇ ਹੀ ਕਰੋ, ਬਾਬਿਆਂ ਵੱਲ ਨਹੀਂ ਭੱਜਣਾ। ਉਹ ਵਿਚਾਰੇ ਕੁਝ ਨਹੀਂ ਕਰ ਸਕਦੇ। ਜੇਕਰ ਕੋਈ ਕੁਝ ਕਰ ਸਕਦਾ ਤੇ ਉਹ ਹੈ ਤੁਹਾਡਾ ਪੀਰ ਮੁਰਸ਼ਿਦ। ਸਭ ਤੋਂ ਪਹਿਲਾ ਕੰਮ ਤੁਸੀਂ ਕੀ ਕਰਨਾ ਹੈ, ਆਪਣੇ ਪੀਰ ਮੁਰਸ਼ਿਦ ਨੂੰ ਦੁਆ ਫਰਿਆਦ ਕਰਨੀ ਹੈ ਤੇ ਕਹਿਣਾ ਹੈ ਕਿ ਦਾਤਾ ਜੀ, ਜਿਹਨੇ ਜੋ ਕਰਨਾ ਸੀ ਕਰ ਦਿੱਤਾ, ਮੈਨੂੰ ਹੋਰ ਕਿਸੇ ਤੇ ਕੋਈ ਯਕੀਨ ਨਹੀਂ, ਮੈਨੂੰ ਯਕੀਨ ਸਿਰਫ ਤੁਹਾਡੇ ਤੇ ਹੈ। ਤੁਸੀਂ ਸੰਭਾਲਣਾ, ਤੁਸੀਂ ਮਾਰਨਾ, ਤੁਸੀਂ ਵਿਗਾੜਨਾ, ਤੁਸੀਂ ਮੇਰਾ ਸਭ ਕੁਝ ਬਣਾਉਣਾ, ਇਹ ਮੈਂ ਚੀਜ਼ਾਂ ਤੁਹਾਡੇ ਤੇ ਛੱਡੀਆਂ। ਜਦੋਂ ਆਪਾਂ ਆਪਣੀ ਸਾਰੀ ਉਮੀਦ ਆਪਣੇ ਪੀਰ ਮੁਰਸ਼ਿਦ ਤੇ ਛੱਡ ਦਿੰਦੇ ਹਾਂ ਤੇ ਉਦੋਂ ਬਾਅਦ ਪੀਰ ਮੁਰਸ਼ਿਦ ਆਪੇ ਦੇਖਦੇ ਨੇ ਤੇ ਫੇਰ ਇਹ ਚੀਜ਼ਾਂ ਬਹੁਤਾ ਅਸਰ ਨਹੀਂ ਕਰਦੀਆਂ, ਸਭ ਕੁਝ ਖਤਮ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਦੂਸਰੇ ਕੰਮ ਦੀ। ਆਪਣੇ ਪੀਰ ਮੁਰਸ਼ਿਦ ਅੱਗੇ ਦੁਆ ਫਰਿਆਦ ਕਰਕੇ ਆਪਣੇ ਆਪਣੇ ਕੰਮ ਤੇ ਲੱਗ ਜਾਣਾ, ਮਿਹਨਤ ਕਰਨੀ ਜਾਣੀ ਹੈ ਤੇ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਣਾ। ਇਹ ਨਾ ਹੋਵੇ ਕਿ ਸਾਰਾ ਕੁਝ ਆਪਣੇ ਪੀਰ ਮੁਰਸ਼ਿਦ ਤੇ ਛੱਡ ਦਿੱਤਾ ਤੇ ਫੇਰ ਵੀ ਪਰੇਸ਼ਾਨ ਹੋਈ ਗਏ।
ਫਿਰ ਵੀ ਤੁਸੀਂ ਡਰੀ ਗਏ ਕਿ ਪਤਾ ਨਹੀਂ ਕੀ ਹੋਏਗਾ। ਜੇ ਸਾਰਾ ਕੁਝ ਉਹਨਾਂ ਤੇ ਛੱਡ ਦਿੱਤਾ ਫਿਰ ਉਹ ਸੰਭਾਲ ਲੈਣਗੇ, ਡਰ ਕਾਹਦਾ? ਯਕੀਨ ਵੀ ਰੱਖਣਾ। ਇਹ ਚੀਜ਼ਾਂ ਕਰੋਗੇ ਤੇ ਸਭ ਕੁਝ ਠੀਕ ਹੋ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਪੀਰ ਮੁਰਸ਼ਿਦ ਲਈ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।